ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੇਵਾ ਕਰਨਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ, ਜਿਹਨੂੰ ਗੁਰੂ ਸਾਹਿਬ ਆਪ ਕਿਰਪਾ ਕਰਦਾ, ਉਹਨੂੰ ਸੇਵਾ ਲੈਂਦਾ ਹੈ। ਮਨਜੋਤ ਸਾਡਾ ਵੱਡਾ ਭਰਾ, ਸਾਨੂੰ ਵੀ ਨਿਮਾਣਿਆਂ ਨੂੰ ਮਨਜੋਤ ਵੀਰ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ। ਜਦੋਂ ਸਾਡੀ ਮਨਜੋਤ ਵੀਰ ਨਾਲ ਦੋਸਤੀ ਪਈ, ਉਹ ਵੀ ਵੱਖ-ਵੱਖ ਜਿਹੜੇ ਸੇਵਾ ਕਰ ਰਹੇ ਸੀ ਜਿਸ ਸਥਾਨਾਂ ਤੇ, ਉੱਥੇ ਸਾਡੀ ਉਹਨਾਂ ਨਾਲ ਦੋਸਤੀ ਪਈ। ਪਿੱਛੇ ਜਿਹੇ ਪੰਜਾਬ ਦੇ ਵਿੱਚ ਬਹੁਤ ਵੱਡਾ ਹੜ੍ਹ ਆਏ, ਪਾਣੀਆਂ ਦੀ ਮਾਰ ਦੇ ਹੇਠ ਪੰਜਾਬ ਦੇ ਮਾਲਵੇ ਦਾ ਇਲਾਕਾ ਵੀ ਆਇਆ, ਮਾਝੇ ਦਾ ਇਲਾਕਾ ਵੀ ਆਇਆ। ਮਨਜੋਤ ਵੀਰ ਨੇ ਜਿਹੜੀ ਉੱਥੇ ਸੇਵਾ ਕੀਤੀ, ਜਿੱਥੇ ਕਿ ਸਰਕਾਰਾਂ ਫੇਲ ਹੋਈਆਂ, ਉੱਥੇ ਮਨਜੋਤ ਵੀਰ ਨੇ ਸੇਵਾ ਕਰਕੇ ਦਿਖਾਈ। ਜਿੱਥੇ ਰਾਸ਼ਨ ਨਹੀਂ ਸੀ ਪਹੁੰਚਦਾ, ਜਿੱਥੇ ਪਾਣੀ ਨਹੀਂ ਸੀ ਪਹੁੰਚਦਾ, ਉੱਥੇ ਵੀਰ ਕਿਸ਼ਤੀਆਂ ਲੈ ਕੇ ਪਹੁੰਚਿਆ। 7-7, 8-8 ਲੱਖ ਦੀਆਂ ਜਿਹੜੀਆਂ ਕੀਮਤਾਂ ਸੀ ਉਹਨਾਂ ਦੀਆਂ, ਮਹਿੰਗੀਆਂ ਕਿਸ਼ਤੀਆਂ ਲੈ ਕੇ, ਸਰਕਾਰਾਂ ਕੋਲੇ ਕਿਸ਼ਤੀਆਂ ਨਹੀਂ ਸੀ ਹੈਗੀਆਂ, ਉੱਥੇ ਵੀਰ ਨੇ ਅਤੁੱਟ ਸੇਵਾ ਨਿਭਾਈ। ਕੱਲੀ ਹੜ੍ਹਾਂ ਦੇ ਵਿੱਚ ਸੇਵਾ ਨਾ ਗੱਲ ਕਰੀਏ, ਜਿੱਥੇ ਗੱਲ ਪੰਜਾਬ ਦੀ ਹੈ, ਬੰਦੀ ਸਿੰਘਾਂ ਦੀ ਗੱਲ ਹੈ, ਜਾਂ ਕੌਮ ਦੀ ਗੱਲ ਹੈ, ਜਾਂ ਕਿਸਾਨੀ ਦੀ ਗੱਲ ਹੈ, ਉੱਥੇ ਵੀ ਵੀਰ ਵੱਡੀ ਪੱਧਰ ਤੇ ਜਾ ਕੇ ਲੰਗਰ ਲਾਉਂਦਾ ਹੈ। ਜੋ ਕਿ ਤੁਹਾਡੇ ਇਲਾਕੇ ਦੇ ਵਿੱਚ ਇੱਥੇ ਨਾਮ ਮਨਜੋਤ ਵੀਰ ਦਾ ਤੇ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦਾ ਬਹੁਤ ਵੱਡਾ ਨਾਮ ਹੈ, ਪਰ ਅੱਜ ਮਨਜੋਤ ਵੀਰ ਦੀ ਜਿਹੜੀ ਪਹਿਚਾਣ ਹੈ, ਪੂਰੇ ਪੰਜਾਬ ਦੇ ਵਿੱਚ ਬਣ ਚੁੱਕੀ ਹੈ। ਸਾਡਾ ਮਾਲਵੇ ਦਾ ਉਹ ਕਿਹੜਾ ਪਿੰਡ ਆ ਵੀ ਜਿਹੜਾ ਮਨਜੋਤ ਵੀਰ ਨੂੰ ਨਾ ਜਾਣਦਾ ਹੋਵੇ। ਤੇ ਮੈਂ ਵੀਰ ਦਾ ਧੰਨਵਾਦ ਕਰਦਾ, ਜਿੰਨੀ ਵੀ ਵੀਰ ਦੀ ਟੀਮ ਹੈ, ਜਿੰਨੀਆਂ ਵੀ ਸੰਗਤਾਂ ਮਨਜੋਤ ਵੀਰ ਦਾ ਸਾਥ ਦਿੰਦੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੋ ਇੱਥੇ ਮਨਜੋਤ ਵੀਰ ਸੇਵਾ ਨਿਭਾ ਰਹੇ ਨੇਗੇ, ਇਸ ਵਾਰੀ 10ਵਾਂ ਜਿਹੜਾ ਪ੍ਰੋਗਰਾਮ ਹੈ, ਜਿਹੜਾ ਰਾਸ਼ਨ ਵੰਡ ਜਿਹੜਾ ਪ੍ਰੋਗਰਾਮ ਕਰਾ ਰਹੇ ਨੇ ਮਨਜੋਤ ਵੀਰ, ਚਾਰ ਐਂਬੂਲੈਂਸਾਂ ਦੀ ਸੇਵਾ ਜਿਹੜੀ ਕਿ ਨਿਰੰਤਰ ਚੱਲਦੀ ਰਹਿੰਦੀ ਹੈ ਵੀਰ ਵੱਲੋਂ ਤੇ ਸੁਸਾਇਟੀ ਵੱਲੋਂ। 300, 350 ਜਿਹੜਾ ਲੋੜਵੰਦ ਪਰਿਵਾਰਾਂ ਦਾ ਹਰ ਮਹੀਨੇ ਰਾਸ਼ਨ ਜਾਂਦਾ ਹੈ ਸੁਸਾਇਟੀ ਵੱਲੋਂ। 50 ਜਿਹੜਾ ਲੋੜਵੰਦ ਪਰਿਵਾਰਾਂ ਨੂੰ ਟਿਫਨ ਜਾਂਦੇ ਨੇਗੇ, 105 ਜਿਹੜੇ ਕਿ ਅਲੱਗ-ਅਲੱਗ ਬਿਮਾਰੀਆਂ ਦੇ ਸ਼ਿਕਾਰ, ਜਿਨ੍ਹਾਂ ਦੇ ਘਰ ਨਹੀਂ ਹੈਗੇ, ਬੇਘਰਾਂ ਦੇ ਘਰ, ਉੱਥੇ ਵੀ ਉੱਥੇ ਸਾਂਭ ਰਹੇ ਨੇ, ਸੇਵਾ ਕਰ ਰਹੇ ਨੇ, ਐਡੀ ਵੱਡੀ ਸੇਵਾ ਨਿਭਾ ਰਹੇ ਨੇਗੇ। ਸਾਨੂੰ ਵੀ ਵੀਰ ਨਾਲ ਜੁੜ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਅੱਜ ਜੋ ਸਾਡੀ ਇਸ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਦਫ਼ਤਰ ਖੋਲ੍ਹਿਆ ਗਿਆ। ਪਰਮਾਤਮਾ ਅੱਗੇ, ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਵੀਰ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਾਰੀ ਜਿੰਨੀ ਵੀ ਟੀਮ ਕੰਮ ਕਰਦੇ ਵੀਰ ਨਾਲ ਪਰਮਾਤਮਾ ਚੜ੍ਹਦੀ ਕਲਾ 'ਚ ਰੱਖਣ। ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਮਾਲਵੇ ਦੇ ਵਿੱਚ ਵੀ ਅਸੀਂ ਵੀਰ ਨੂੰ ਕਹਿਣੇ ਆ ਕਿ ਜਲਦੀ ਇੱਕ ਸਾਡੇ ਵੱਲ ਵੀ ਇੱਕ ਅਜਿਹੀ ਇੱਕ ਕੋਈ, ਅਸੀਂ ਕਹਿਣੇ ਹੁੰਦੇ ਆ ਵੀਰ ਨੂੰ, ਰਾਜ ਬੈਠਾ ਇੱਥੇ, ਸਾਰੀ ਟੀਮ, ਅਸੀਂ ਕਹਿਣੇ ਹੁੰਦੇ ਆ ਕਿ ਸਾਡੇ ਵੀਰ ਵੀ ਵੱਲ ਬਾਈ ਕੋਈ ਦਫ਼ਤਰ ਖੋਲ੍ਹੋ, ਕੋਈ ਜਗ੍ਹਾ ਬਣਾਓ, ਕਿਉਂਕਿ ਅਸੀਂ ਵੀ ਵੀਰ ਦਾ ਸਾਥ ਦੇਣ ਨੂੰ ਤਿਆਰ ਹਾਂ। ਪਰ ਜੋ ਵੀਰ ਇੱਥੇ ਸੇਵਾ ਕਰ ਰਹੇ ਨੇ, ਬੜੀ ਵੱਡੀ ਸੇਵਾ ਕਰ ਰਹੇ ਨੇਗੇ। ਇਸ ਕਰਕੇ ਜਿੱਥੇ ਵੀ ਵੀਰ ਕਿਤੇ ਸਾਡੀ ਸੇਵਾ ਲਾਉਣਗੇ, ਅਸੀਂ ਪਹਿਲਾਂ ਵੀ ਹਾਜ਼ਰ ਹੁੰਦੇ ਹਾਂ, ਅਸੀਂ ਬਾਅਦ 'ਚ ਵੀ ਹਾਜ਼ਰ ਹੁੰਦੇ ਹਾਂ। ਜਿੰਨੀਆਂ ਵੀ ਇੱਥੇ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਾਡੇ ਕਥਾਵਾਚਕ ਗ੍ਰੰਥੀ ਸਿੰਘ ਪਹੁੰਚੇ ਨੇਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂਆਂ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਗੜ੍ਹਦੀਵਾਲਾ ਦੇ ਮੁਕਾਮ ਤੇ ਇਸ ਇਲਾਕੇ ਦੀ ਇੱਕ ਸੰਸਥਾ, ਜਿਹਦਾ ਲਗਭਗ 8-9 ਸਾਲ ਦਾ ਇਤਿਹਾਸ, ਜਿਹੜੀ ਬਹੁਤ ਹੀ ਸੀਮਿਤ ਜਿਹੇ ਪੱਧਰ ਤੋਂ ਸ਼ੁਰੂ ਹੋਈ ਸੀ ਤੇ ਅੱਜ ਅਸੀਂ ਮਾਲਵੇ ਤੋਂ ਸਾਡੇ ਦੋਸਤ ਭਰਾ ਆਏ ਆ। ਇਸ ਇਲਾਕੇ ਦੀ ਜਾਣ ਪਛਾਣ ਮਾਲਵੇ, ਪੰਜਾਬ ਤੇ ਹਿੰਦੁਸਤਾਨ ਦੇ ਕੋਨੇ-ਕੋਨੇ ਤੱਕ ਇਸ ਗੜ੍ਹਦੀਵਾਲਾ ਸ਼ਹਿਰ ਦੀ ਪਛਾਣ ਇਸ ਸੰਸਥਾ ਦੇ ਨਾਂ ਨਾਲ ਜਾਣੀ ਜਾਂਦੀ ਹੈ, ਜੋ ਮੈਂ ਸਮਝਦਾ ਕਿ ਸਾਡੇ ਸਾਰਿਆਂ ਦੇ ਇਸ ਖੇਤਰ ਦੇ ਲਈ ਮਾਣ ਵਾਲੀ ਗੱਲ ਹੈ। ਤੇ ਇਸੇ 8-9 ਸਾਲ ਦੇ ਵਕਫੇ ਦੌਰਾਨ ਸਮਾਜ ਸੇਵਾ ਵਿੱਚ ਸੰਸਥਾ ਦੇ ਕੀਤੇ ਹੋਏ ਕੰਮਾਂ ਨੂੰ ਸਨਮੁਖ ਰੱਖਦੇ ਹੋਏ ਮਾਸਟਰ ਮਹਿੰਦਰਜੀਤ ਸਿੰਘ ਹੋਣਾਂ ਨੇ ਆਪਣੀ ਸ਼ਖਸੀਅਤ ਦੇ ਰਾਹੀਂ ਇਸ ਸੰਸਥਾ ਦੇ ਕੰਮਾਂ ਦੇ ਸਾਹਮਣੇ ਇਸ ਦਫ਼ਤਰ ਦੇ ਰੂਪ ਦੇ ਵਿੱਚ ਸੰਸਥਾ ਨੂੰ ਇੱਕ ਦਫ਼ਤਰ ਬਖਸ਼ਿਆ। ਅੱਜ ਅਸੀਂ ਸਾਰੇ ਸਭ ਤੋਂ ਪਹਿਲਾਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਸ ਤੋਂ ਪਹਿਲਾਂ ਬੁਲਾਰਿਆਂ ਨੇ ਸੰਸਥਾ ਦੇ ਕੰਮਾਂ ਦੇ ਆਪ ਨੂੰ ਸਭ ਨੂੰ ਵਿਸਥਾਰ ਪੂਰਵਕ ਦੱਸਿਆ, ਬਹੁਤੀ ਡਿਟੇਲ ਵਿੱਚ ਜਾਣ ਦੀ ਮੈਂ ਖੇਚਲ ਨਹੀਂ ਕਰਾਂਗਾ। ਲੇਕਿਨ ਇਲਾਕੇ ਦਾ ਸਮੂਹ ਭਾਈਚਾਰਾ ਜੋ ਅੱਜ ਇਕੱਤਰ ਹੋਇਆ, ਉਹ ਇਸ ਚੀਜ਼ ਦੀ ਗਵਾਹੀ ਭਰਦਾ ਹੈ ਕਿ ਇਸ ਸੰਸਥਾ ਨੇ 8-9 ਸਾਲ ਦੇ ਵਿੱਚ ਜੋ ਕਾਰਜਕ੍ਰਮ ਕੀਤੇ ਨੇ, ਜੋ ਸਮਾਜ ਸੇਵਾ ਦੇ ਕੰਮ ਕੀਤੇ ਨੇ, ਉਹ ਅੱਗੇ ਵੀ ਪੂਰੇ ਸਮਾਜ, ਪੂਰੇ ਭਾਈਚਾਰੇ ਦੇ ਨਾਲ ਰਲ ਕੇ ਅੱਗੇ ਪਰਮਾਤਮਾ ਇਹਨਾਂ ਨੂੰ ਕਿਰਪਾ ਕਰੇ ਤੇ ਇਸੇ ਤਰ੍ਹਾਂ ਇਸੇ ਇਲਾਕੇ ਤੋਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੇ ਸਮਾਜ ਭਲਾਈ ਦੇ ਕੰਮ ਹੋਰ ਵਧੀਆ ਢੰਗ ਨਾਲ ਕਰਨ, ਇਹੀ ਪਰਮਾਤਮਾ ਦੇ ਅੱਗੇ ਅਰਦਾਸ ਕਰਾਂਗਾ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਏਦਾਂ ਦੀਆਂ ਰੂਹਾਂ ਵੀਰ ਮਨਜੋਤ ਔਰ ਪਰਸ਼ੋਤਮ ਵੀਰ ਵਰਗੀਆਂ ਰੂਹਾਂ ਸਾਡੇ ਸਮਾਜ ਦੇ ਵਿੱਚ ਭੇਜੀਆਂ ਨੇ, ਕਿਉਂਕਿ ਬਹੁਤ ਘੱਟ ਐਸੇ ਇਨਸਾਨ ਹੁੰਦੇ ਨੇ ਜਿਹੜੇ ਦੂਜੇ ਦਾ ਭਲਾ ਸੋਚਦੇ ਨੇ। ਵੀਰ ਭਾਨਾ ਸਾਡਾ ਭਰਾ ਬੈਠਾ, ਦੂਜਿਆਂ ਦੀ ਲੜਾਈ ਲੜਦਾ। ਮਤਲਬ ਇੱਦਾਂ ਦੇ ਇਨਸਾਨਾਂ ਦੀ ਸਪੋਰਟ ਆਪਾਂ ਨੂੰ ਸਾਰਿਆਂ ਨੂੰ ਕਰਨੀ ਪੈਣੀ ਹੈ। ਵਿੱਚ ਵਿੱਚ ਮੈਂ ਦੇਖ ਰਿਹਾ ਵੀਰ ਆਸ਼ਰਮ ਵਾਲੇ ਵੀਰ ਨਾਲ ਬੈਠੇ ਨੇ। ਇਹ ਰੂਹਾਂ ਅਸਲ ਸੜਕਾਂ ਦੇ ਉੱਪਰ ਰੁਲ ਰਹੀਆਂ ਸੀ। ਸਾਡੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਇਹਨਾਂ ਲਈ, ਇਹਨਾਂ ਦੇ ਹੱਕਾਂ ਲਈ ਕੋਈ ਆਵਾਜ਼ ਨਹੀਂ ਚੱਕਦਾ। ਪਰ ਜਿੱਥੇ ਵੀਰ ਮਨਜੋਤ ਵਰਗੇ, ਵੀਰ ਪੁਰਸ਼ੋਤਮ ਜੀ ਵਰਗੇ ਜਦੋਂ ਤੁਰਦੇ ਨੇ ਤਾਂ ਬਹੁਤ ਵੱਡਾ ਸੁਨੇਹਾ ਸਾਡੇ ਸਮਾਜ ਦੇ ਵਿੱਚ ਜਾਂਦਾ ਵੀ ਇੱਦਾਂ ਦੇ ਹੁੰਦੇ ਨੇ ਸਾਡੇ ਸਿੱਖ। ਬਹੁਤ ਇਨਸਾਨ ਸੋਸ਼ਲ ਮੀਡੀਆ ਦੇ ਉੱਪਰ ਸਿੱਖਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕਰ ਦਿੰਦੇ ਨੇ, ਪਰ ਜਦੋਂ ਇੱਦਾਂ ਦੀਆਂ ਰੂਹਾਂ ਸਾਡੇ ਸਾਹਮਣੇ ਆਉਂਦੀਆਂ ਨੇ ਤਾਂ ਆਪਣਾ ਸਿਰ ਜਿਹੜਾ ਮਾਣ ਨਾਲ ਹੋਰ ਉੱਚਾ ਹੋ ਜਾਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੇ ਸਿਰ ਤੇ, ਸਾਰੇ ਵੀਰਾਂ ਦੇ, ਜਿੰਨੇ ਵੀ ਵੀਰ ਤੁਸੀਂ ਬੈਠੇ ਹੋ, ਕਿਉਂਕਿ ਇਕੱਠ ਤਾਂ ਹੋਰ ਵੀ ਬਹੁਤ ਹੁੰਦੇ ਨੇ ਸ਼ਹਿਰ 'ਚ, ਪਰ ਇੱਕ ਚੰਗੇ ਕਾਰਜ ਲਈ ਇਕੱਠ ਹੋਇਆ। ਕਿੰਨੇ ਵੀਰ ਤੁਸੀਂ ਬੈਠੇ ਹੋ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੁਸੀਂ ਚੰਗੇ ਇਨਸਾਨਾਂ ਨੂੰ ਸਪੋਰਟ ਕਰਨ ਆਏ ਹੋ। ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਇਸ ਸੰਸਥਾ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਵੀ ਇਹ ਅੱਜ 100 ਮੈਂਬਰ ਇਹਨਾਂ ਦੇ ਕੋਲੇ ਆ ਤੇ ਇਹ ਹੋਰ ਜਿਹੜੇ ਲੋੜਵੰਦ ਨੇ, ਉਹਨਾਂ ਦੀ ਵੀ ਮਦਦ ਕਰ ਸਕਣ। ਵੈਸੇ ਤਾਂ ਆਪਣੀ ਅਰਦਾਸ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ, ਕੋਈ ਐਸਾ ਇਨਸਾਨ ਹੀ ਨਾ ਹੋਵੇ ਜਿਹਦੇ ਕੀੜੇ ਚੱਲਣ ਜਾਂ ਜਿਹਨੂੰ ਸੰਗਲਾਂ ਨਾਲ ਮਾਂ-ਬਾਪਾਂ ਨੂੰ ਬੰਨ੍ਹਣਾ ਪਵੇ ਜਾਂ ਜਿਹੜਾ ਦਰ ਦਰ ਦੀਆਂ ਠੋਕਰਾਂ ਖਾਵੇ। ਮੈਂ ਤਾਂ ਗੁਰੂ ਮਹਾਰਾਜ ਐਸੀ ਕਿਰਪਾ ਕਰਨ, ਸਾਰੇ ਸੁਖੀ ਵਸਣ। ਪਰ ਜਿੱਥੇ ਇਹ ਪ੍ਰੋਬਲਮ ਹੁੰਦੀ ਹੈ ਤੇ ਇਕੱਲਾਪਣ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ। ਰਿਸ਼ਤੇ ਨਾਤਿਆਂ ਦੇ ਵਿੱਚ ਇੰਨੀ ਕੁ ਗਿਰਾਵਟ ਆ ਗਈ। ਪਹਿਲਾਂ ਆਪਾਂ 10-10, 15-15 ਦਿਨ, ਮਹੀਨਾ ਮਹੀਨਾ ਨਾਨਕੀ ਰਹਿ ਕੇ ਆਉਂਦੇ ਸੀ ਇਨਸਾਨ, ਭੂਆ ਫੁੱਫੜ, ਚਾਚੇ ਤਾਏ ਇੱਕ ਇੱਕ ਵਿਹੜੇ 'ਚ ਇਕੱਠੇ ਹੋ ਜਾਂਦੇ ਸੀ। ਅੱਜ ਇਕੱਲੇਪਣ ਨੇ ਸਾਨੂੰ ਦਿਮਾਗੀ ਪਰੇਸ਼ਾਨ ਕਰ ਦਿੱਤਾ। ਅੱਧੇ ਬੰਦੇ ਧੋਖਾ ਵੀ ਨਹੀਂ ਸਹਿ ਪਾਉਂਦੇ। ਜਦੋਂ ਇਕੱਲੇਪਣ ਦੇ ਵਿੱਚ ਧੋਖਾ ਮਿਲਦਾ ਤਾਂ ਉਹਨਾਂ ਨਾਲ ਗੱਲਾਂ ਸਾਂਝੀਆਂ ਕਰਨ ਵਾਲਾ ਕੋਈ ਇਨਸਾਨ ਨਹੀਂ ਹੁੰਦਾ। ਇਸ ਕਰਕੇ ਉਹ ਮੈਂਟਲੀ ਪਰੇਸ਼ਾਨ ਹੁੰਦੇ ਨੇ, ਤਾਂ ਫਿਰ ਉਹ ਸੜਕਾਂ ਤੇ ਆਉਂਦੇ ਨੇ ਤੇ ਫਿਰ ਉਹਨਾਂ ਦੀ ਪ੍ਰਾਪਰਟੀਆਂ ਇਹਨਾਂ ਦੀਆਂ ਦੱਬ ਲਈਆਂ ਜਾਂਦੀਆਂ ਨੇ। ਜਦੋਂ ਕੋਈ ਬੰਦਾ ਮਾਨਸਿਕ ਪਰੇਸ਼ਾਨ ਹੁੰਦਾ, ਕਿਤੇ ਨਾ ਕਿਤੇ ਕੁਝ ਕੁ ਗਲਤ ਜਿਹੜੇ ਅਨਸਰ ਹੁੰਦੇ ਨੇ, ਉਹਨਾਂ ਦੀ ਮੰਗ ਹੁੰਦੀ ਹੈ ਵੀ ਇਹਨਾਂ ਨੂੰ ਛੱਡ ਦਿਓ ਕਿਤੇ, ਤੁਸੀਂ ਸਮਝਦਾਰ ਹੋ ਸਾਰੇ। ਇਸ ਕਰਕੇ ਜਦੋਂ ਕੋਈ ਮਾਨਸਿਕ ਪਰੇਸ਼ਾਨ ਬੰਦਾ, ਉੱਥੇ ਇੱਦਾਂ ਦੇ ਇਨਸਾਨ ਜਦੋਂ ਉਹਨਾਂ ਦੀ ਮਦਦ ਕਰਦੇ ਨੇ, ਵੀਰ ਮਨਜੋਤ ਵਰਗੇ, ਵੀਰ ਪੁਰਸ਼ੋਤਮ ਵਰਗੇ, ਹੋਰ ਜਿੰਨੇ ਆਸ਼ਰਮ ਨੇ, ਮੈਨੂੰ ਲੱਗਦਾ ਵੀ ਇੱਦਾਂ ਦੇ ਇਨਸਾਨਾਂ ਦੀ ਹੋਰ ਵੱਧ ਚੜ੍ਹ ਕੇ ਆਪਾਂ ਨੂੰ ਮਦਦ ਕਰਨੀ ਪਊਗੀ, ਕਿਉਂਕਿ ਸਰਕਾਰਾਂ ਨੇ ਇਹਨਾਂ ਮਾਨਸਿਕ ਪਰੇਸ਼ਾਨ ਬੰਦਿਆਂ ਲਈ ਕੋਈ ਹੈਲਪਲਾਈਨ ਨਹੀਂ ਬਣਾਈ, ਕੋਈ ਕਿਸੇ ਕਿਸਮ ਦਾ ਇਹਨਾਂ ਨੂੰ ਹੱਕ ਨਹੀਂ ਦਿੱਤਾ। ਪਰ ਜਿੱਥੇ ਇੱਦਾਂ ਦੇ ਰੂਹਾਂ ਉੱਠਦੀਆਂ ਨੇ, ਆਪਾਂ ਸਾਰਿਆਂ ਨੇ ਸਪੋਰਟ ਕਰਨੀ ਹੈ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਕਿੰਨੀਆਂ ਸਹੂਲਤਾਂ ਮਿਲਦੀਆਂ ਨੇ ਸਰਕਾਰ ਤੋਂ। ਦੇਖੋ ਤੁਸੀਂ, ਇੱਕ ਮਾਨਸਿਕ ਪਰੇਸ਼ਾਨ ਬੰਦਾ ਇੱਥੇ ਰੋਡ ਤੇ ਲੰਘਿਆ ਜਾਂਦਾ ਹੋਊ, ਉਹਦੀ ਇੱਕ ਵੀ ਸਹੂਲਤ ਤੁਸੀਂ ਦਿਖਾਓ ਸਾਨੂੰ, ਉਹਨੂੰ ਇੱਕ ਵੀ ਸਹੂਲਤ ਜੇ ਮਿਲਦੀ ਹੋਵੇ। ਪਰ ਜਦੋਂ ਆਸ਼ਰਮ ਚ ਆਉਂਦੇ ਨੇ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦੇ ਹੱਕ, ਉਹਨਾਂ ਦੀ ਇੱਜ਼ਤ, ਉਹਨਾਂ ਦੇ ਚੰਗਾ ਜਦੋਂ ਜੀਵਨ ਉਹਨਾਂ ਦਾ ਬਦਲਦਾ, ਤਾਂ ਉੱਥੇ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਪੈਣੀ ਹੈ। ਜਿੰਨੀ ਅੱਜ ਸੰਗਤ ਦਾ ਵੀਰ ਮਨਜੋਤ ਸਿੰਘ ਹੋਣੀ ਸੇਵਾ ਕਰਦੇ ਨੇ, ਅਸੀਂ ਅਰਦਾਸ ਕਰਦੇ ਹਾਂ ਵੀ ਸੰਗਤ 10 ਗੁਣਾ ਹੋਰ ਵੱਧ ਹੋਵੇ, ਬਹੁਤ ਵੱਡਾ ਅਦਾਰਾ ਹੋਵੇ। ਇਦਾਂ ਦੇ ਆਸ਼ਰਮ ਪੂਰੇ ਜ਼ਿਲ੍ਹਿਆਂ ਦੇ ਵਿੱਚ ਦੋ ਦੋ ਚਾਰ ਚਾਰ ਹੋਣ, ਕੋਈ ਬੰਦਾ ਰੋਡ ਤੇ ਨਾ ਰੁਲੇ, ਕੋਈ ਬੱਚੇ ਆਪਣੇ ਮਾਂ ਬਾਪਾਂ ਨਾਲ ਜੇ ਕੋਈ ਏਦਾਂ, ਤਾਂ ਉਹ ਚੈਨ ਦੀ ਜ਼ਿੰਦਗੀ ਮਤਲਬ ਜੀ ਸਕੇ। ਸਾਡੇ ਕਹਿਣ ਦਾ ਮਤਲਬ ਇਹ ਆ, ਆਸ਼ਰਮ ਦਾ ਮਤਲਬ ਇਹ ਆ, ਜੇ ਕੋਈ ਪ੍ਰੋਬਲਮ ਚ ਉਹਦੀ ਸੰਸਥਾ ਮਦਦ ਕਰ ਸਕੇ। ਔਰ ਧੰਨਵਾਦ ਆਪ ਜੀ ਸਾਰੀ ਸੰਗਤ ਦਾ ਹੀ, ਮਾਤਾਵਾਂ, ਭੈਣਾਂ, ਤੁਸੀਂ ਜਿੰਨੇ ਵੀ ਵੀਰ ਆਏ ਹੋ। ਮੈਂ ਇੱਧਰ ਦੇਖ ਰਿਹਾ ਰਾਸ਼ਨ ਦੀ ਸੇਵਾ, ਜੋ ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਆ, ਸੰਸਥਾ ਕਿੰਨੇ ਲੰਬੇ ਸਮੇਂ ਤੋਂ ਲੋੜਵੰਦਾਂ ਲਈ ਰਾਸ਼ਨ ਦੀ ਸੇਵਾ, ਇਹ ਬਹੁਤ ਵੱਡਾ ਮੈਸੇਜ ਹੈ ਜੀ, ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਜਿਹੜਾ ਇਹ ਫੋਲੋ ਕਰਕੇ ਸੰਸਥਾ ਚੱਲ ਰਹੀ ਹੈ, ਤੇ ਉਸ ਤੋਂ ਵੀ ਵੱਡਾ ਨਾਮ Baba Deep Singh Sewa Dal Garhdiwala, ਮਤਲਬ ਕਿ ਐਡਾ ਉੱਚਾ ਨਾਮ ਹੋ ਰਿਹਾ ਗੜ੍ਹਦੀਵਾਲ ਦਾ। ਸਾਨੂੰ ਲੱਗਦਾ ਹਰੇਕ ਗੜ੍ਹਦੀਵਾਲ ਦੇ ਉਸ ਰੂਹ ਨੂੰ ਇਸ ਸੰਸਥਾ ਦੀ ਸਪੋਰਟ ਕਰਨੀ ਪੈਣੀ ਹੈ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਉਹ ਪ੍ਰੈਕਟੀਕਲੀ ਹੋਵੇ, ਚਾਹੇ ਉਹ ਦੁਆਵਾਂ ਨਾਲ। ਕਈ ਕਈ ਵਾਰੀ ਥਾਪੜੇ ਦੀ ਬਹੁਤ ਲੋੜ ਹੁੰਦੀ ਹੈ। ਕਈ ਕਈ ਵਾਰੀ ਇਨਸਾਨ ਜਦੋਂ ਕਿਸੇ ਸੋਚਾਂ ਚ ਹੁੰਦਾ ਤਾਂ ਉਹਨੂੰ ਜਦੋਂ ਮਾਤਾਵਾਂ, ਭੈਣਾਂ, ਵੀਰ ਭਰਾ ਥਾਪੜਾ ਦਿੰਦੇ ਨੇ ਜਾ ਕੇ ਵੀ ਵੀਰ ਤੇਰੇ ਨਾਲ ਆ, ਤਾਂ ਬੰਦੇ ਦਾ ਵੈਸੇ ਹੀ ਮਾਣ ਜਿਹੜਾ ਹੋਰ ਜਿਹੜਾ ਬੰਦੇ ਦੀ ਜਿਹੜੀ ਬੂਸਟ ਬੰਦੇ ਨੂੰ ਮਿਲ ਜਾਂਦਾ। ਇਸ ਕਰਕੇ ਆਪ ਜੀ ਮਾਤਾਵਾਂ ਭੈਣਾਂ ਦੀ ਸਪੋਰਟ ਕਰਨੀ ਹੈ ਹੋਰ ਵੱਧ ਚੜ੍ਹ ਕੇ, ਤਾਂ ਜੋ ਇਸ ਸੰਸਥਾ ਨੂੰ ਹੋਰ ਬਹੁਤ ਵੱਡੇ ਪੱਧਰ ਤੇ ਵੀਰ ਮਨਜੋਤ ਸਿੰਘ ਹੋਣੀ ਜਿੱਦਾਂ ਪਿਛਲੇ 10 ਸਾਲਾਂ ਤੋਂ ਕੰਮ ਕਰ ਰਹੇ, ਏਦਾਂ ਹੀ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਵੀ ਇੱਕ ਛੋਟਾ ਜਿਹਾ ਆਸ਼ਰਮ ਚਲਾਉਂਦੇ ਹਾਂ ਜੀ, ਪਟਿਆਲੇ ਦੇ ਨਾਲ ਲਚਕਾਣੀ ਪਿੰਡ ਆ। ਸਾਡੇ ਕੋਲੇ 800 ਮਾਨਸਿਕ ਪਰੇਸ਼ਾਨ ਵੀਰ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ, 100 ਕੁ ਮੈਂਬਰ ਸਾਡੇ ਕੋਲ ਹੀ ਰਹਿ ਰਹੇ ਨੇ। ਹੁਣ ਸਾਨੂੰ ਸੰਗਤ ਨੇ ਉੱਥੇ ਥੋੜ੍ਹੀ ਜਗ੍ਹਾ ਦਾ ਹੋਰ ਪ੍ਰਬੰਧ ਹੋਇਆ ਤੇ ਅਸੀਂ ਹੋਰ ਵੱਡਾ ਜਿਹੜਾ ਘਰ ਬਣਾਉਣ ਲੱਗੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਆਉਂਦੇ ਜਾਂਦੇ ਖੜ੍ਹ ਕੇ ਜਾਇਆ ਕਰੋ। ਬਾਕੀ ਵੀਰ ਮਨਜੋਤ ਹੋਣੀ ਸਾਡੇ ਉਹ ਵੱਡੇ ਭਰਾ ਨੇ ਜਿਨ੍ਹਾਂ ਤੋਂ ਅਸੀਂ ਹਰ ਇੱਕ ਚੀਜ਼ ਸਿੱਖਿਆ ਲੈ ਕੇ ਚੱਲਦੇ ਹਾਂ। ਸਾਡੀ ਆਪਸ ਦੇ ਵਿੱਚ ਇੰਨੀ ਕੁ ਬੌਂਡਿੰਗ ਆ, ਠੀਕ ਹੈ, ਅਸੀਂ ਗੁਰਪ੍ਰੀਤ ਵੀਰ ਮਨੁੱਖਤਾ ਦੀ ਸੇਵਾ ਵਾਲੇ, ਉਹਨਾਂ ਨੂੰ ਫੋਲੋ ਕਰਦੇ ਹਾਂ, ਸਾਡੇ ਸਤਿਕਾਰਯੋਗ ਨੇ। ਉੱਦਾਂ ਹੀ ਸਾਡੇ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਦੀ ਸੋਚ ਨੂੰ ਲੈ ਕੇ ਹਰ ਇੱਕ ਮਨਜੋਤ ਵਰਗੀ ਰੂਹ ਤੁਰੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਪੂਰਨ ਸਿੰਘ ਜੀ ਕਰਦੇ ਸੀ, ਉਹ ਇਦਾਂ ਦੀਆਂ ਰੂਹਾਂ ਤੋਂ ਮਹਾਰਾਜ ਕਰਵਾਉਣ। ਭਗਤ ਪੂਰਨ ਸਿੰਘ ਜੀ ਲੋੜਵੰਦ ਕੁੜੀਆਂ ਦੇ ਵਿਆਹ ਕਰਦੇ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਪੁਰਸ਼ੋਤਮ ਵਰਗੇ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਕਰਵਾਵੇ। ਭਗਤ ਪੂਰਨ ਸਿੰਘ ਜੀ ਲੋੜਵੰਦਾਂ ਦੇ ਨਾਲ ਖੜਦੇ ਸੀ, ਲਿਟਰੇਚਰ ਤੇ ਕਿੰਨਾ ਕੰਮ ਕਰਦੇ ਸੀ। ਏਦਾਂ ਹੀ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਆਪ ਖੜ ਕੇ ਮਹਾਰਾਜ ਐਸੀਆਂ ਜਿਹੜੀਆਂ, ਕਿਉਂਕਿ ਭਗਤ ਪੂਰਨ ਸਿੰਘ ਜੀ ਨੇ ਜੋ ਸੁਨੇਹਾ ਦਿੱਤਾ, ਉਹ ਪੰਜਵੇਂ ਪਾਤਸ਼ਾਹ ਦਾ ਸਿਧਾਂਤ ਸੀਗਾ। ਪੰਜਵੇਂ ਪਾਤਸ਼ਾਹ ਨੇ ਤਰਨਤਾਰਨ ਸਾਹਿਬ ਦੀ ਧਰਤੀ ਤੇ ਪਹਿਲਾ ਕੋਹੜੀ ਖਾਨਾ ਪਿੰਗਲਵਾੜਾ ਖੋਲ੍ਹਿਆ ਸੀਗਾ। ਉੱਦਾਂ ਹੀ ਅੱਜ ਮਨਜੋਤ ਸਿੰਘ ਵੀਰ ਜਿਹੜਾ ਇਸ ਸਿਧਾਂਤ ਨੂੰ ਅੱਗੇ ਅੱਗੇ ਲੈ ਕੇ ਚੱਲ ਰਹੇ ਨੇ। ਅਸੀਂ ਤਾਂ ਅਰਦਾਸਾਂ ਕਰ ਸਕਦੇ ਹਾਂ, ਵਿਸ਼ਵਾਸ ਦਵਾ ਸਕਦੇ ਹਾਂ ਵੀ ਅਸੀਂ ਹਰ ਇੱਕ ਪੱਖ ਤੋਂ ਇਸ ਸੰਸਥਾ ਦੇ ਨਾਲ ਜਿੰਨੇ ਵੀ ਲੋਕ ਆ, ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਕਿ ਅਸੀਂ ਵੀ ਇਸ ਸੰਸਥਾ ਦੇ ਨਾਲ ਯੋਗਦਾਨ ਪਾ ਸਕੀਏ। ਔਰ ਉੱਥੇ ਗੜ੍ਹਦੀਵਾਲ, ਉੱਥੇ ਤਲਵੰਡੀ ਜੱਟਾਂ ਜਿੰਨੇ ਵੀ ਨਗਰ, ਸਾਡੀ ਤਾਂ ਮਤਲਬ ਤੁਹਾਡੇ ਚਰਨਾਂ 'ਚ ਅਰਦਾਸ ਆ ਵੀ ਇਸ ਆਸ਼ਰਮ ਨੂੰ ਕਦੇ ਵੀ ਕਮੀ ਨਾ ਆਵੇ, ਕਿਉਂਕਿ ਇਹ ਲੋੜਵੰਦ ਬੇਸਹਾਰਿਆਂ ਦਾ ਘਰ ਆ, ਜਿੱਥੇ ਕਿਸੇ ਲੋੜਵੰਦ ਦੀ ਫੀਲਿੰਗ ਨੂੰ ਸੁਣਿਆ ਜਾਂਦਾ, ਸਮਝਿਆ ਜਾਂਦਾ ਤੇ ਉਹਨੂੰ ਸਤਿਕਾਰ ਦਿੱਤਾ ਜਾਂਦਾ। ਇਸ ਕਰਕੇ ਇਦਾਂ ਦੇ ਘਰਾਂ 'ਚ ਕੋਈ ਤੋੜ ਨਹੀਂ ਰਹਿਣੀ ਚਾਹੀਦੀ। ਰਾਸ਼ਨ ਕੀ, ਬਿਲਡਿੰਗਾਂ ਕੀ, ਜ਼ਮੀਨਾਂ ਕੀ, ਮਤਲਬ ਕਿਸੇ ਕਿਸਮ ਦੀ 1% ਵੀ ਤੁਸੀਂ ਤੋੜ ਨਹੀਂ ਹੋਣ ਦੇਣੀ, ਕਿਉਂਕਿ ਇਹ ਘਰ ਇਦਾਂ ਦਾ ਜਦੋਂ ਕੋਈ ਲੋੜਵੰਦ ਦੀ ਬਾਂਹ ਫੜਦਾ। ਇਸ ਕਰਕੇ ਅਸੀਂ ਇਹ ਧੰਨਵਾਦ ਕਰਦੇ ਹਾਂ ਇਦਾਂ ਦੀਆਂ ਰੂਹਾਂ ਦਾ। ਤੁਸੀਂ ਜਿੰਨੇ ਵੀ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਇਦਾਂ ਦੀਆਂ ਸੰਸਥਾ ਦੇ ਨਾਲ ਜੁੜੇ। ਮਤਲਬ ਅਸੀਂ ਸਿਫਤਾਂ ਤਾਂ ਮਤਲਬ ਇੰਨੀਆਂ, ਕਿਉਂਕਿ ਇਹ ਸੰਸਥਾ ਹਮੇਸ਼ਾ ਹੀ ਲੋੜਵੰਦਾਂ ਦੇ, ਜਦੋਂ ਵੀ ਸਾਡੀ ਗੱਲ ਹੁੰਦੀ ਹੈ ਫੋਨਾਂ ਤੇ, ਤਾਂ ਉਹ ਲੋਕਾਂ ਦੇ ਭਲੇ ਵਾਸਤੇ ਹੀ ਹੁੰਦੀ ਹੈ। ਇਸ ਕਰਕੇ ਸਾਨੂੰ ਲੱਗਦਾ ਵੀ ਜੇ ਇੱਕ ਘੰਟਾ ਵੀ ਬੋਲ ਦਈਏ ਇਸ ਇਦਾਂ ਦੀਆਂ ਰੂਹਾਂ ਤੇ, ਉਹ ਵੀ ਥੋੜ੍ਹਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਕੋਈ ਗਲਤੀ ਹੋ ਗਈ, ਮਾਫੀ ਦਿਓ। ਹੱਸਦੇ ਵੱਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਜੁਗੋ ਜੁਗ ਅਟੱਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਬੈਠੇ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਅੱਜ Baba Deep Singh Sewa Dal society ਬਾਘਾ, ਮੁਖੀ ਸਰਦਾਰ ਮਨਜੋਤ ਸਿੰਘ ਤਲਵੰਡੀ, ਜਥੇਦਾਰ ਪੁਰਸ਼ੋਤਮ ਸਿੰਘ ਜੀ, ਉਹਨਾਂ ਸਾਰਿਆਂ ਦੀ ਟੀਮ ਨੇ ਅੱਜ ਇੱਥੇ ਜਿਹੜੇ ਮਾਸਟਰ ਗੁਰਿੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਸੋ ਅੱਜ ਦਫ਼ਤਰ ਦਾ ਉਦਘਾਟਨ ਕੀਤਾ ਹੈ। ਸੋ ਸ਼ਵ ਵਾਹਨ, ਐਂਬੂਲੈਂਸ, ਫਾਇਰ ਬ੍ਰਿਗੇਡ, ਇਹੋ ਜਿਹੀਆਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਇਸ ਇਲਾਕੇ ਨੂੰ ਦਿੱਤੀਆਂ। ਸੋ ਜੇ ਜਥੇਬੰਦੀ ਦੀ ਗੱਲ ਕਰੀਏ, ਸੁਸਾਇਟੀ ਦੀ ਗੱਲ ਕਰੀਏ, ਪੂਰੀ ਸੁਸਾਇਟੀ ਦੇ ਮੈਂਬਰ ਸਾਹਿਬਾਨ ਬੈਠੇ ਆ। ਪੂਰਾ ਸਾਡਾ ਇਲਾਕਾ ਮਾਝਾ, ਮਾਲਵਾ, ਦੁਆਬਾ, ਸਾਰੇ ਬੜੇ ਸੂਝਵਾਨ ਸਾਡੇ ਵੀਰ ਬੈਠੇ ਆ, ਪੰਥਕ ਜਥੇਬੰਦੀਆਂ ਬੈਠੀਆਂ। ਸੋ ਦੇਖੋ, ਇਹ ਜਿਹੜਾ ਚਿਹਰਾ ਆ ਮਨਜੋਤ ਸਿੰਘ ਤਲਵੰਡੀ ਹੋਣਾਂ ਦਾ, ਇਹ ਕਿਸੇ ਨਾਂ ਤੋਂ ਜਾਂ ਕਿਸੇ ਚਿਹਰੇ ਤੋਂ ਜਾਂ ਕਿਸੇ ਪਛਾਣ ਤੋਂ ਮੁਹਤਾਜ ਨਹੀਂ। ਇਹ ਬੜੇ ਛੋਟੇ ਲੈਵਲ ਤੋਂ ਉੱਠ ਕੇ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਆ ਇਸ ਜਥੇਬੰਦੀ ਦਾ ਪਸਾਰਾ ਕੀਤਾ ਹੈ। ਕੀਤਾ ਕਿੱਥੋਂ ਹੈ? ਲੋੜਵੰਦਾਂ ਦੀ ਮਦਦ ਕਰਕੇ, ਸਹਾਇਤਾ ਕਰਕੇ, ਬੇਸਹਾਰਿਆਂ ਨੂੰ ਸਹਾਰਾ ਦੇ ਕੇ। ਸੋ ਸਹਾਰਾ ਦਿੰਦੇ ਆਏ ਹੈ। ਸੋ ਗੁਰੂ ਸਾਹਿਬ ਨੇ ਵੀ ਇਹਨਾਂ ਤੇ ਕਿਰਪਾ ਕੀਤੀ ਹੈ। ਸੋ ਅੱਜ 100ਵਾਂ ਰਾਸ਼ਨ ਵੰਡ ਸਮਾਰੋਹ ਆ। ਸੋ ਪਿੱਛੇ ਵੀ ਇਹਨਾਂ ਦਾ, ਜਿਸ ਤਰ੍ਹਾਂ ਮੇਰੇ ਵੀਰ ਨੇ ਚੌਟਾਲਾ ਸਾਹਿਬ ਹੁਣਾਂ ਨੇ, ਸਰਦਾਰ ਮਨਦੀਪ ਸਿੰਘ ਹੁਣਾਂ ਨੇ, ਡਾਕਟਰ ਸਾਹਿਬ ਹੁਣਾਂ ਨੇ ਦੱਸਿਆ ਕਿ ਪਹਿਲਾ ਦਫ਼ਤਰ ਇਹਨਾਂ ਦਾ ਗੜ੍ਹਦੀਵਾਲਾ ਦੇ ਵਿੱਚ ਹੀ ਸੀ। ਸੋ ਅੱਜ ਜਿਹੜਾ ਜ਼ਿਲ੍ਹਾ ਸੋਲਤਾ ਦੀ ਮੇਰੇ ਖਿਆਲ ਦੇ ਪੰਚਾਇਤ ਦੇ ਵਿੱਚ ਇਹ ਆਉਂਦਾ, ਸੋ ਉਹਨਾਂ ਦੀ ਪੰਚਾਇਤ ਦਾ ਵੀ ਧੰਨਵਾਦ, ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਸੋ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਜਿਹੜੇ ਕਾਰਜ ਨੂੰ ਇਹ ਲੱਗੇ ਹੋਏ ਆ।
ਸੋ ਮੈਂ ਤਾਂ ਇਹ ਗੱਲ ਕਹਿਣਾ ਹਮੇਸ਼ਾ, ਸਾਡੇ ਇਲਾਕੇ ਦੇ ਵਿੱਚ ਵੀ ਪਤਾ ਲੱਗਾ ਕੱਲ੍ਹ ਹੀ ਕਿ ਬੜਾ ਚੰਗਾ ਭਲਾ ਗੁਰਦੁਆਰਾ ਸਾਹਿਬ ਹੈ ਤੇ ਬੜੀ ਚੰਗੀ ਭਲੀ ਇਮਾਰਤ ਹੈ। ਸੋ ਉਹਨੂੰ ਤੋੜ ਕੇ ਕਹਿੰਦੇ ਹੁਣ 800 ਕਰੋੜ ਰੁਪਈਆ ਉਸ ਗੁਰਦੁਆਰਾ ਸਾਹਿਬ ਤੇ ਲਾਉਣ ਲੱਗੇ। ਉਹ ਮੇਰੇ ਤੇ ਉਹ ਰਾਸ ਨਹੀਂ ਆਈ ਗੱਲ ਕਿ ਇੰਨੇ ਸੋਹਣੇ ਗੁਰੂ ਸਾਹਿਬ ਦੇ ਮਹਿਲ ਬਣੇ ਹੋਏ ਸੀ, ਸੋ ਜੇ ਉਹਨੂੰ ਤੋੜ ਕੇ 800 ਕਰੋੜ ਰੁਪਈਆ ਜਿਹੜਾ, 8 ਕਰੋੜ ਰੁਪਈਆ ਸੌਰੀ, ਜੇ ਉਹਦੇ ਉੱਪਰ ਲਾਉਣਾ ਹੈ ਤੇ ਸਾਨੂੰ ਉਹਦੇ ਬਾਰੇ ਸੋਚ ਲੈਣਾ ਚਾਹੀਦਾ ਸੀਗਾ, ਕੋਈ ਇਹੋ ਜਿਹੀ ਸੰਸਥਾ ਬਣਾ, ਉਹ ਫਿਰ ਵਰਤ ਜਾਂਦੇ ਹੁੰਦੇ ਆ। ਇਹਨਾਂ ਤੋਂ ਬਚ ਕੇ ਰਹੋ ਮਨਜੋਤ ਸਿੰਘ ਜੀ, ਇਹ ਖਤਮ ਕਰ ਦੇਣਗੇ। ਇਹਨਾਂ ਦਾ ਕੋਈ ਦੀਨ ਧਰਮ ਨਹੀਂ ਕਿਸੇ ਪਾਰਟੀ ਦਾ। ਦੇਖੋ, ਇਲੈਕਸ਼ਨ ਆ ਗਏ ਆ, ਬੜੇ ਦੁੱਖ ਦੀ ਗੱਲ ਹੈ, ਬੜੀਆਂ ਇਲੈਕਸ਼ਨਾਂ ਹੋਈਆਂ, ਬੜੀਆਂ ਚੋਣਾਂ ਆਈਆਂ, ਪਰ ਇਸ ਵਾਰ ਤਾਂ ਨਵੀਂ ਰੰਗਤ ਹੀ ਆ ਗਈ। ਪਤਾ ਨਹੀਂ ਲੱਗਦਾ ਰਾਤੋਂ ਰਾਤ ਕਿਹੜਾ ਕਿਹੜੀ ਪਾਰਟੀ ਜਾਈ ਜਾਂਦਾ, ਜਿਹਨੂੰ ਟਿਕਟ ਨਹੀਂ ਮਿਲਦੀ ਉਹ ਦੂਜੀ ਪਾਰਟੀ ਜਾਈ ਜਾਂਦਾ, ਕੋਈ ਦੀਨ ਧਰਮ ਨਹੀਂ ਕਿਸੇ ਦਾ। ਸੋ ਬੜੇ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਨੇ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਜਿਹੜਾ ਰਾਜ ਭਾਗ ਸੰਭਾਲ ਕੇ ਸਾਨੂੰ ਸੇਧ ਦੇਣੀ ਹੈ, ਸੋ ਆਪ ਹੀ ਭਟਕੇ ਫਿਰਦੇ, ਆਪ ਹੀ ਕੁਰਸੀਆਂ ਵਾਸਤੇ ਲਾਲਚ ਵਾਸਤੇ ਫਿਰਦੇ ਆ। ਸੋ ਸਾਨੂੰ ਹਮੇਸ਼ਾ ਸਾਰਿਆਂ ਨੂੰ, ਜਿੰਨੀਆਂ ਵੀ ਸਾਡੀਆਂ ਇਲਾਕੇ ਦੇ ਵਿੱਚ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ, ਸੋ ਇਹਨਾਂ ਨੂੰ ਤਕੜਾ ਕਰੀਏ, ਇਹੋ ਜਿਹੀਆਂ ਸੰਸਥਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ, ਇਹਨਾਂ ਨੂੰ ਤਕੜਾ ਕਰੀਏ। ਆ ਪਾਲ ਖਰੋੜ ਜੀ ਆਏ ਆ, ਭਾਨਾ ਸਿੱਧੂ ਮੇਰਾ ਵੀਰ ਆਇਆ। ਸੋ ਇਹ ਕੀ ਕਰਦਾ ਸੀਗਾ? ਇਹ ਤਾਂ ਲੋਕਾਂ ਦੇ ਪੈਸੇ ਹੀ ਦਵਾਉਂਦਾ ਸੀਗਾ, ਲੋਕਾਂ ਦੀ ਮਦਦ ਹੀ ਕਰਦਾ ਸੀ, ਤੇ ਚੱਕ ਕੇ ਇੱਥੇ ਪਰਚਾ ਪਾ ਕੇ ਚਲੋ ਦੇ ਦਿਓ ਅੰਦਰ। ਸੋ ਕਹਿਣ ਤੋਂ ਭਾਵ ਆ, ਹਰੇਕ ਸਮਾਜ ਸੇਵੀ ਨੂੰ ਅੱਜ ਸਰਕਾਰ ਉਸ ਨਿਗਾਹ ਨਾਲ ਦੇਖ ਰਹੀ ਹੈ ਕਿ ਉੱਤੇ ਯੂਏਪੀਏ ਐਕਟ ਲਵਾ ਦਿਓ, ਉਹਨੂੰ ਖਤਮ ਕਰ ਦਿਓ, ਕੋਈ ਬੋਲਣ ਜੋਗਾ ਨਾ ਰਹਿ ਜਾਵੇ। ਸੋ ਅੱਜ ਅਸੀਂ ਸਾਰੇ ਅਨਾਥ ਬੈਠੇ ਹਾਂ, ਸਾਡੇ ਹਿਸਾਬ ਦੀ ਕੋਈ ਸਰਕਾਰ ਨਹੀਂ ਹੈਗੀ ਇੱਥੇ। ਅੱਜ ਪੂਰਾ ਸਾਡਾ ਦੇਸ਼ ਗੁਲਾਮ ਹੋ ਗਿਆ। ਸੋ ਇਸ ਗੁਲਾਮੀ ਦੇ ਵਿੱਚ ਜਿਹੜੇ ਅਸੀਂ ਬੱਝੇ ਹੋਏ ਹਾਂ, ਸੋ ਆਪਣੇ ਆਪ ਨੂੰ ਜੇ ਅਸੀਂ ਆਜ਼ਾਦ ਕਰਾਉਣਾ, ਇਹੋ ਜਿਹੀਆਂ ਸੰਸਥਾਵਾਂ ਨੂੰ ਸਾਨੂੰ ਉੱਪਰ ਚੱਕਣਾ ਪਊਗਾ। ਸੋ ਜੇ ਇਹੋ ਜਿਹੀਆਂ ਸੰਸਥਾਵਾਂ ਨੂੰ ਉੱਪਰ ਚੱਕਾਂਗੇ, ਨਾਲ ਇੱਕ ਹੋਰ ਬੇਨਤੀ ਹੈ, ਇੱਕ ਹੋਰ ਬੇਨਤੀ ਕਰਦਾ ਕਿ ਭਾਈ ਅਕਾਲੀਆਂ, ਕਾਂਗਰਸੀਆਂ, ਆਮ ਬੀਜੇਪੀ ਵਾਲਿਆਂ ਦੇ ਪਿੱਛੇ ਨਾ ਲੱਗ ਕੇ ਰਹੋ। ਪਿੰਡਾਂ ਦਾ ਭਾਈਚਾਰਾ ਨਾ ਖਰਾਬ ਕਰਿਓ ਤੁਸੀਂ, ਪਿੰਡਾਂ ਦੀ ਏਕਤਾ ਨਾ ਖਰਾਬ ਕਰਿਓ। ਇਹ ਅੱਜ ਆ ਗਏ, ਕੱਲ੍ਹ ਨੂੰ ਨਹੀਂ ਆ ਗਏ, ਪਰਸੋਂ ਨੂੰ ਕਿਤੇ ਚਲ ਗਏ। ਤੁਸੀਂ ਪਿੰਡਾਂ ਦੇ ਵਿੱਚ ਰਹਿਣਾ। ਸੋ ਹਮੇਸ਼ਾ ਆਪਣੀ ਭਾਈਚਾਰਕ ਸਾਂਝ ਜਿਹੜੀ ਹੈ, ਉਹ ਬਣਾ ਕੇ ਰੱਖਣੀ ਹੈ। ਸਰਬੱਤ ਦਾ ਭਲਾ ਸੇਵਾ ਸੁਸਾਇਟੀ ਤੋਂ ਮੇਰਾ ਵੱਡਾ ਵੀਰ ਜਥੇਦਾਰ ਦਵਿੰਦਰ ਸਿੰਘ ਜੀ ਮੂਨਕ ਹੈ, ਵੀ ਬੜੀ ਸੇਵਾ ਕਰਦੇ ਆ। ਸੋ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੇ ਨਾਲ ਆਪਾਂ ਮਨਜੋਤ ਸਿੰਘ ਤਲਵੰਡੀ ਹੋਣਾਂ ਦੇ ਨਾਲ ਹਮੇਸ਼ਾ ਡਟ ਕੇ ਇਸੇ ਤਰ੍ਹਾਂ ਚਟਾਨ ਵਾਂਗ ਖੜੇ ਰਹਿਣਾ। ਹਰੇਕ ਦੁੱਖ ਸੁੱਖ ਦੇ ਵਿੱਚ ਸਾਡੀ ਦੁਆਬਾ ਕਿਸਾਨ ਕਮੇਟੀ ਪੰਜਾਬ ਹਮੇਸ਼ਾ ਤੁਹਾਡੇ ਨਾਲ ਤੇ ਵੀਰ ਮਨਜੋਤ ਸਿੰਘ ਹੋਣਾਂ ਦੀ ਜਥੇਬੰਦੀ ਦੇ ਨਾਲ, ਤਾਂ ਹਰੇਕ ਸਮਾਜ ਸੇਵੀ ਦੇ, ਹਰੇਕ ਉਸ ਸ਼ਖਸ ਦੇ ਨਾਲ ਖੜੀ ਹੈ ਜਿਹਦੇ ਨਾਲ ਧੱਕਾ ਹੁੰਦਾ। ਸੋ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਖੜੇ ਆ। ਸੋ ਆਪਣੇ ਪੰਜਾਬ ਨੂੰ ਬਚਾਉਣ ਦੀ ਤਾਂ ਹਰੇਕ ਗੱਲ ਕਰਦੇ ਆ, ਪਰ ਪੰਜਾਬ ਕਿਸੇ ਤੋਂ ਬਚਿਆ ਨਹੀਂ।
ਪੰਜਾਬ ਗੁਲਾਮੀ ਵੱਲ ਵਧਦਾ ਜਾ ਰਿਹਾ, ਕਰਪਸ਼ਨ ਵੱਧਦੀ ਜਾ ਰਹੀ ਹੈ, ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ, ਮੱਝਾਂ ਰਾਤੋਂ ਰਾਤ ਮਿਲ ਜਾਂਦੀਆਂ 5-5 ਲੱਖ ਰੁਪਏ ਦੀਆਂ। ਕਿਸੇ ਚੋਰ ਨੂੰ ਥਾਣੇ ਦੇ ਆਓ, ਸ਼ਾਮ ਨੂੰ ਛੱਡ ਦਿੰਦੇ ਆ। ਸੋ ਬੜੀ ਤਰਾਸਦੀ ਦੀ ਗੱਲ ਹੈ, ਮਾਹੌਲ ਖਰਾਬ ਹੋ ਗਿਆ ਪੰਜਾਬ ਦਾ। ਸੋ ਆਓ ਆਪਾਂ ਹੀ ਰਲ ਮਿਲ ਕੇ ਜਿਹੜਾ ਆਪਾਂ ਇਸ ਪੰਜਾਬ ਦੇ ਵੱਲ ਖਿਆਲ ਕਰੀਏ। ਸੋ ਨਾਲ ਹੀ ਇਹ ਜਿਹੜਾ ਨਵਾਂ ਦਫ਼ਤਰ ਖੁੱਲ੍ਹਾ ਹੈ, ਸੋ ਬਹੁਤ ਚੰਗੀ ਗੱਲ ਹੈ ਕਿ ਬਹੁਤ ਵੱਡਾ ਦਫ਼ਤਰ ਹੈ, ਇਹ ਤੁਹਾਡਾ ਹੀ ਹੈ ਤੇ ਸਾਡਾ ਹੀ ਹੈ ਤੇ ਮਨਜੋਤ ਸਿੰਘ ਤਲਵੰਡੀ ਹੋਣਾਂ ਦਾ। ਸੋ ਆਓ ਰਲ ਮਿਲ ਕੇ ਸੰਸਥਾਵਾਂ ਨੂੰ ਹੋਰ ਵੀ ਉਚਾਈਆਂ ਤੱਕ ਲੈ ਕੇ ਜਾਈਏ, ਗਰੀਬਾਂ ਦੀ ਸੇਵਾ ਇਸੇ ਤਰ੍ਹਾਂ ਜਿਹੜੇ ਆ ਕਰਦੇ ਰਹਿਣ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜੁੜ ਬੈਠੀ ਸੰਗਤ, ਸਭ ਤੋਂ ਪਹਿਲਾਂ ਗੁਰੂਆਂ ਵੱਲੋਂ ਬਖਸ਼ੀ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਡਭਾਗੇ ਹੋ ਕਿ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ Baba Deep Singh Sewa Dal ਸੁਸਾਇਟੀ ਜੋ ਕਾਰਜ ਕਰ ਰਹੀ ਹੈ ਤੇ ਸਾਡਾ ਵੱਡਾ ਵੀਰ ਬਾਈ ਮਨਜੋਤ ਸਿੰਘ ਤਲਵੰਡੀ ਉਹਨਾਂ ਨੂੰ ਚਲਾ ਰਹੇ ਨੇ, ਤੇ ਉਸ ਤੋਂ ਵੱਡਾ ਧੰਨਵਾਦ ਮੇਰੇ ਪਿਤਾ ਸਮਾਨ ਸਰਦਾਰ ਪੁਰਸ਼ੋਤਮ ਸਿੰਘ ਜੀ ਉਹਨਾਂ ਦਾ ਕਿ ਇੱਥੇ ਅੱਜ ਜਾਣਦੇ ਆ ਕਿ ਪਿੰਡਾਂ ਦੇ ਵਿੱਚ ਵੱਟ ਪਿੱਛੇ ਲੜਾਈ ਹੋ ਜਾਂਦੀ ਹੈ, ਪਰ ਐਡਾ ਵੱਡਾ ਜਿਗਰਾ ਕਿ ਆਪਣੀ ਜਿਹੜੀ ਸਾਰੀ ਜ਼ਮੀਨ ਹੈ ਉਹ ਸੰਸਥਾ ਦੇ ਨਾਮ ਹੀ ਕਰਾ ਦਿੱਤੀ ਹੈ। ਪੂਰਾ ਜਿਹੜਾ ਕੰਮ ਹੈ ਉਹ ਸੰਸਥਾ ਨੂੰ ਦੇ ਦਿੱਤਾ ਹੈ। ਸੋ ਇਹਨਾਂ ਦਾ ਬਹੁਤ ਧੰਨਵਾਦ ਹੈ। ਸੋ ਬਾਈ ਮਨਜੋਤ ਸਿੰਘ ਤਲਵੰਡੀ ਬਾਰੇ ਜਿੰਨੀਆਂ ਗੱਲਾਂ ਕਰੀਏ ਉਨੀ ਘੱਟ ਨੇ, ਕਿਉਂਕਿ ਇਹ ਨਹੀਂ ਕਿ ਇਕੱਲਾ ਇਹ ਇਕੱਲੀ ਸੰਸਥਾ ਚਲਾਉਂਦੇ ਆ। ਜਦੋਂ ਵੀ ਅਸੀਂ ਭਰਾ ਨੂੰ ਕਿਤੇ ਆਵਾਜ਼ ਮਾਰਦੇ ਆ, ਆ ਪਿੱਛੇ ਬਾਈ ਭਾਨਾ ਸਿੱਧੂ ਦੇ ਪਰਚੇ ਹੋਏ, ਅਸੀਂ ਸੰਗਰੂਰ ਵਾਲੇ ਪ੍ਰੋਗਰਾਮ ਦੇ ਵਿੱਚ ਬਾਅਦ ਚ ਜਾਇਆ ਕਰੀਏ ਤੇ ਬਾਈ ਇੱਥੋਂ 300 ਕਿਲੋਮੀਟਰ ਪਹਿਲਾਂ ਚਲਾ ਜਾਇਆ ਕਰੇ, ਕਿਉਂਕਿ ਇੱਕ ਪਿਆਰ ਹੈ, ਇੱਕ ਇਨਸਾਨੀਅਤ ਹੈ। ਸੋ ਸਾਡੇ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਬੀਰ ਕਲਾਂ। ਬੀਰ ਕਲਾਂ ਦੇ ਵਿੱਚ ਇੱਕ ਮਰੀਜ਼ ਸੀ ਧੰਨਾ ਸਿੰਘ, ਜਿਹਦੇ ਕਿ ਸਿਰ ਦੇ ਵਿੱਚ ਕੀੜੇ ਪੈ ਗਏ ਸੀ। ਮੈਂ ਕਹਿੰਦਾ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਕਿਸੇ ਵੀ ਇਨਸਾਨ ਦੀ ਇਨਸਾਨੀਅਤ ਨਹੀਂ ਜਾਗੀ ਕਿ ਉਸ ਬੰਦੇ ਦਾ ਆਪਾਂ ਇਲਾਜ ਕਰਾ ਦਈਏ। ਸੋ ਅਸੀਂ ਬਾਈ ਹੋਰਾਂ ਨਾਲ ਮਿਲ ਕੇ ਉਹਨੂੰ ਇੱਥੇ ਲੈ ਕੇ ਆਏ ਤੇ ਉਹਦਾ ਇਲਾਜ ਕਰਵਾਇਆ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਉਹਨਾਂ ਦੀ ਮੌਤ ਹੋ ਗਈ। ਪਰ ਹਰ ਦੁਖੀ ਦੀ ਬਾਂਹ ਫੜਨ ਵਾਲਾ ਇਨਸਾਨ ਅੱਜ ਤੁਹਾਡੇ ਏਰੀਏ ਦੇ ਵਿੱਚ ਹੈ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਵੀ ਕੋਈ ਏਦਾਂ ਦੀ ਮਹਾਨ ਸ਼ਖਸੀਅਤ ਪੈਦਾ ਹੋਵੇ ਤੇ ਸਾਡਾ ਇਲਾਕਾ ਵੀ ਤੁਹਾਡੇ ਇਲਾਕੇ ਦੇ ਤਰ੍ਹਾਂ ਤਰ ਜੇ, ਜਿਹੜੇ ਹਿਸਾਬ ਨਾਲ ਬਾਈ ਤੁਹਾਡੇ ਇਲਾਕੇ ਦੀ ਸੇਵਾ ਕਰ ਰਿਹਾ ਹੈ। ਤੁਹਾਡੇ ਇਲਾਕੇ ਦੀ ਨਹੀਂ, ਬਲਕਿ ਹਰ ਇੱਕ ਅੰਦੋਲਨ ਦੇ ਵਿੱਚ ਮੋਹਰੀ ਹੋ ਕੇ ਲੜਨਾ। ਕਿਸਾਨ ਅੰਦੋਲਨ ਤਾਂ ਵੀ ਉੱਥੇ ਲੰਗਰ ਲਾਇਆ, ਸੋ ਚੰਡੀਗੜ੍ਹ ਬੰਦੀ ਸਿੰਘਾਂ ਦਾ ਮੋਰਚਾ ਤਾਂ ਵੀ ਉੱਥੇ ਲੰਗਰ ਲਾਇਆ।
ਤੇ ਹੜ੍ਹਾਂ ਦੇ ਵਿੱਚ ਜਿਹੜੀ ਸੇਵਾ ਕੀਤੀ ਹੈ, ਉਹ ਤੋਂ ਪ੍ਰਭਾਵਿਤ ਹੋ ਕੇ ਮੈਂ ਇੱਕ ਜੈਕਾਰਾ ਲਾਉਣਾ ਚਾਹੁੰਦਾ ਕਿ ਪੂਰੇ ਪੰਜਾਬ ਨੂੰ ਜੇਕਰ ਕਿਸੇ ਨੇ ਰਾਸ਼ਨ ਵੰਡਿਆ, ਜੇਕਰ ਪਾਣੀ ਦੇ ਵਿੱਚੋਂ ਕਿਸੇ ਨੇ ਬਚਾਇਆ, ਹੜ੍ਹਾਂ ਦੇ ਪਾਣੀ ਵਿੱਚੋਂ, ਤਾਂ ਬਾਈ ਮਨਜੋਤ ਦੀ ਟੀਮ ਨੇ ਬਚਾਇਆ। ਤੇ ਜ਼ੋਰ ਦੇ ਨਾਲ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਸੋ ਇੰਨੀਆਂ ਕੁ ਬੇਨਤੀਆਂ ਨੇ। ਸੋ ਇੱਕ ਬੇਨਤੀ ਹੋਰ ਹੈ ਕਿ ਅਸੀਂ ਜਦੋਂ ਬੰਦਾ ਸਾਡੇ ਤੋਂ ਚਲਿਆ ਜਾਂਦਾ ਹੈ ਤੇ ਫਿਰ ਅਸੀਂ ਕਦਰ ਜ਼ਿਆਦੇ ਪਾਉਂਦੇ ਹਾਂ। ਅਸੀਂ ਤਾਂ ਬਹੁਤ ਬੰਦਿਆਂ ਨੂੰ ਗਵਾ ਚੁੱਕੇ ਹਾਂ, ਭਾਵੇਂ ਕਿ ਸਾਡੇ ਏਰੀਏ ਦਾ ਮੂਸੇ ਵਾਲਾ ਲਾ ਲਓ, ਬਾਈ ਦੀਪ ਸਿੱਧੂ ਲਾ ਲਓ, ਸੰਦੀਪ ਨੰਗਲ ਅੰਬੀਆਂ, ਜੋ ਪੰਜਾਬ ਦੇ ਹੀਰੇ ਸੀ, ਅਸੀਂ ਗਵਾ ਲਏ ਤੇ ਬਾਅਦ ਦੇ ਵਿੱਚ ਅਸੀਂ ਕਦਰ ਪਾਈ ਹੈ। ਸੋ ਮੇਰੀ ਇੱਕ ਬੇਨਤੀ ਹੈ ਕਿ ਬਾਈ ਮਨਜੋਤ ਉਹ ਸ਼ਖਸੀਅਤ ਹੈ, ਜਿਉਂਦੇ ਜੀ ਕਦਰ ਪਾ ਲਓ, ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਊਗਾ। ਇੰਨਾ ਕੁ ਸਾਨੂੰ ਮਾਲਵੇ ਨੂੰ ਬਾਈ ਮਨਜੋਤ ਤੇ ਮਾਣ ਹੈ। ਸੋ ਇੰਨੀਆਂ ਕੁ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰਾਨਾ ਗੁਰੂ ਸਾਹਿਬ ਜੀ ਦਾ, ਜੋ ਅੱਜ 100ਵਾਂ ਰਾਸ਼ਨ ਵੰਡ ਸਮਾਗਮ ਜਿਹੜਾ ਅੱਜ ਕੀਤਾ ਜਾ ਰਿਹਾ ਹੈ। ਕਿਰਪਾ ਬਣਾਈ ਰੱਖਣ, ਜਿਨ੍ਹਾਂ ਦੇ ਵਿੱਚ ਵੀਰ ਗੁਰਿੰਦਰ ਸਿੰਘ ਮੈਲਬੌਰਨ, ਵੀਰ ਹਰਜੀਤ ਸਿੰਘ, ਇਹ ਜਿਹੜੇ ਉਹ ਭਰਾ ਆ ਜਿਹੜੇ ਇਸ ਰਾਸ਼ਨ ਨੂੰ ਅੱਜ ਤੱਕਰ ਕਈ ਮੁਸ਼ਕਲਾਂ ਆਈਆਂ, ਕਈ ਅੜਚਣਾਂ ਆਈਆਂ, ਪਰ ਰਾਸ਼ਨ ਵੰਡ ਸਮਾਗਮ ਕਦੀ ਵੀ ਬੰਦ ਨਹੀਂ ਹੋਇਆ। ਵਿੱਚ ਪਰਿਵਾਰ ਬੈਠੇ ਆ ਜਿਨ੍ਹਾਂ ਦਾ ਘਰ ਹੀ ਇਸ ਰਾਸ਼ਨ ਤੇ ਚੱਲ ਰਿਹਾ। ਇਹ ਉਹ ਪਰਿਵਾਰ ਆ ਜਿਨ੍ਹਾਂ ਦੇ ਕਿਤੇ ਘਰ ਦੇ ਵਿੱਚ ਜਾ ਕੇ ਗੇੜਾ ਮਾਰ ਕੇ ਆਇਓ। ਇਹ ਉਹ ਪਰਿਵਾਰ ਆ ਜਿਨ੍ਹਾਂ ਦੀ 0% ਇਨਕਮ ਆ, ਜਿਨ੍ਹਾਂ ਦਾ ਕੋਈ ਕਮਾਈ ਦਾ ਸਾਧਨ ਨਹੀਂ। ਇਹ ਉਹ ਪਰਿਵਾਰ, ਇਹ ਲੱਭ ਲੱਭ ਪਿੰਡਾਂ ਪਿੰਡਾਂ ਦੇ ਵਿੱਚੋਂ ਲੱਭ ਕੇ ਲਿਆ ਕੇ ਇਹ ਸਾਡੇ 2015 ਤੋਂ ਇੱਕ ਪਰਿਵਾਰ ਵਾਂਗੂ ਅਸੀਂ ਜੁੜੇ ਹੋਏ ਆ। ਤੇ ਮੈਂ ਉਹਨਾਂ NRI ਭਰਾ, ਮੇਰੇ ਵੀਰ, ਕਈ ਸਾਡੇ ਭਰਾ ਜਿਹੜੇ ਸੰਸਥਾ ਦੇ ਨਾਲ ਗੁਰ ਆਸਰਾ ਸੇਵਾ ਘਰ ਪਿੰਡ ਬਾਘਾ ਦੇ ਵਿੱਚ ਸੇਵਾਵਾਂ ਦੇ ਰਹੇ ਆ, ਉਹ ਵੀਰ ਉੱਥੇ ਦੀਆਂ ਵੱਖਰੀਆਂ ਸੇਵਾਵਾਂ ਚੱਲ ਰਹੀਆਂ ਆ। ਮੇਰਾ ਵੀਰ ਭਾਨਾ ਸਿੱਧੂ, ਜੋ ਸਾਰੇ ਤੁਸੀਂ ਜਾਣਦੇ ਆ ਇਸ ਭਰਾ ਦੀ ਜੋ ਸੇਵਾ ਸਾਡੇ ਇਲਾਕੇ ਦੇ ਵਿੱਚ, ਮੈਂ ਘੱਟੋ ਘੱਟ 62 ਲੱਖ ਰੁਪਈਆ ਇਸ ਭਰਾ ਦੇ ਨਾਂ ਤੇ ਕਢਵਾਇਆ। 62 ਲੱਖ ਰੁਪਈਆ ਇਸ ਭਰਾ ਨੇ ਕਢਾ ਕੇ ਦਿੱਤਾ। ਇੱਥੋਂ ਤੱਕ ਪੁਲਿਸ ਵਾਲਿਆਂ ਦੇ ਪੈਸੇ ਵੀ ਇਸ ਭਰਾ ਨੇ ਕਢਾ ਕੇ ਦਿੱਤੇ। ਤੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਹੋਰ ਵੀ ਕਿਸੇ ਦੇ ਜੇ ਕਿਤੇ ਫਸੇ ਹੋਣ ਤੇ ਭਰਾ ਨੂੰ ਯਾਦ ਕਰ ਸਕਦੇ ਆ, ਹਰ ਵਕਤ ਹਰ ਪਲ ਇਹ ਖੜਾ ਆ। ਤੇ ਮੇਰਾ ਵੀਰ ਪਾਲ ਖਰੋੜ, ਇਹ ਵੀ ਸਾਡਾ ਭਰਾ ਆਏ ਹੋਏ ਆ, ਇਹਦੀ ਵੀ ਵੱਡੀਆਂ ਸੇਵਾਵਾਂ ਆ, ਇਹਦਾ ਵੀ ਤਹਿ ਦਿਲ ਤੋਂ ਧੰਨਵਾਦ। ਹਰੇਕ ਵਾਰ ਜਦੋਂ ਇਹਨੂੰ ਆਵਾਜ਼ ਮਾਰੀਏ ਦੌੜਾ ਆਉਂਦਾ ਹੈ। ਤੇ ਹੋਰ ਸਾਡੇ ਵੀਰ ਹਰਪ੍ਰੀਤ ਭਾਜੀ, ਜੋਗਿੰਦਰ ਸਿੰਘ ਗਿੱਲ ਜੀਆਂ, ਗੁਰਵੀਰ ਸਿੰਘ ਚੌਟਾਲਾ, ਸੋਨੂ ਭਾਜੀ, ਮੇਰੇ ਸਾਰੇ ਭਰਾ ਲਖਵਿੰਦਰ ਸਿੰਘ ਠੱਕਰ ਬੈਠੇ ਆ, ਜਸਵੀਰ ਭਾਜੀ ਬੈਠੇ ਆ, ਸਾਰੇ ਬੈਠੇ ਆ। ਜੀਤ ਆਇਆ ਜੀ ਮੇਰੇ ਪਿੰਡ ਦੇ ਵਿੱਚੋਂ ਜਿਹੜੇ ਪੰਚਾਇਤ ਮੈਂਬਰ ਆ, ਇਹਨਾਂ ਦਾ ਮੇਰਾ ਬੜਾ ਸਹਿਯੋਗ ਆ। ਜੰਗਵੀਰ ਭਾਜੀ ਆ, ਬਾਜਵਾ ਸਾਹਿਬ ਆ, ਖੁੱਡਾ ਸਾਹਿਬ, ਸਾਰੇ ਜਿੰਨੇ ਸਾਡੇ ਭਰਾ ਬੈਠੇ ਆ, ਘੋਨਾ ਭਾਜੀ, ਸਾਹਿਬ ਭਾਜੀ, ਜੁਝਾਰ ਸਿੰਘ ਸਾਡੇ ਕੇਸੋਪੁਰ ਤੋਂ, ਇਹਨਾਂ ਦੀ ਵੱਡੀਆਂ ਸੇਵਾਵਾਂ ਕਿਸਾਨੀ ਅੰਦੋਲਨ ਦੇ ਵਿੱਚ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਤੇ ਗੁਰੂ ਸਾਹਿਬ ਇਦਾਂ ਹੀ ਚੜ੍ਹਦੀ ਕਲਾ 'ਚ ਬਣਾਈ ਰੱਖਣ। ਸਾਡੇ ਪ੍ਰਿੰਸੀਪਲ ਸਿੰਘ ਜਗਜੀਤ ਸਿੰਘ ਜੀ, ਉਹ ਵੀ ਪਹੁੰਚੇ ਆ। ਇਹਨਾਂ ਦੇ ਕੋਲ ਤਾਂ ਪੜ੍ਹੇ ਆ ਅਸੀਂ। ਤੇ ਬੜੀ ਇੱਕ ਮਾਸਟਰ ਗਿੰਦਰਜੀਤ ਸਿੰਘ ਜੀ ਨਾਲ ਅਟੈਚਮੈਂਟ ਇਹ ਸੀ, ਕਿਉਂਕਿ ਮੈਂ ਉਹਨਾਂ ਕੋਲ ਪੜ੍ਹਿਆ ਸੀ। ਤੁਸੀਂ ਵੀਡੀਓ ਆਨਲਾਈਨ ਦੇਖ ਸਕਦੇ ਹੋ। ਜਦੋਂ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਤਾਂ ਇੱਕ ਅਟੈਚਮੈਂਟ ਸੀ ਮਾਸਟਰ ਜੀ ਦੇ ਨਾਲ, ਕਿਉਂਕਿ ਮਾਸਟਰ ਜੀ ਦੇ ਅਸੀਂ ਪੜ੍ਹੇ ਸੀ ਤੇ ਉਹਦਾ ਮਨ ਬੜਾ ਦੁਖਿਆ ਵੀ ਜੋ ਹਾਲਾਤ ਉਹਨਾਂ ਦੇ ਮਾਸਟਰ ਜੀ ਦੇ ਬਣੇ ਸੀ। ਸੰਗਤ ਦਾ, ਭੁਪਿੰਦਰ ਭਾਜੀ ਪਹੁੰਚੇ ਆ, ਨੋਬਲਜੀਤ ਸਿੰਘ ਬੁੱਲੋਵਾਲ ਤੋਂ ਵੀ ਪਹੁੰਚੇ ਆ, ਤਹਿ ਦਿਲ ਤੋਂ ਧੰਨਵਾਦ। ਬਿੱਲਾ ਭਾਜੀ ਦਲੀਏ ਤੋਂ, ਉਹ ਵੀ ਬੈਠੇ ਆ ਸਾਡੇ ਵਿਚਕਾਰ, ਸਾਰਿਆਂ ਦਾ ਧੰਨਵਾਦ। ਗੁਰਜੀਤ ਭਾਜੀ, ਸਾਰੇ ਜਿੰਨੇ, ਮੇਰਾ ਵੱਡਾ ਭਰਾ ਹਰਭਜਨ ਸਿੰਘ ਸੋਤਲਾ, ਜਿਹੜਾ ਜਦੋਂ ਆਵਾਜ਼ ਮਾਰੀ, ਜਦੋਂ ਆਵਾਜ਼ ਮਾਰੀ, ਉਦੋਂ ਹੀ ਸਾਡੀ ਸੰਸਥਾ ਦੇ ਨਾਲ ਹਰ ਪਲ ਹਰ ਵਕਤ ਖੜੇ ਆ। ਤਹਿ ਦਿਲ ਤੋਂ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।